ਗੁਰੂ ਰਾਮਦਾਸ ਕੀਰਤਨੀ ਜੱਥੇ ਵਲੋਂ 9 ਅਕਤੂਬਰ ਨੂੰ ਗੁਰਦੁਆਰਾ ਦਸ਼ਮੇਸ਼ ਸਿੰਘ ਸਭਾ ਦੇ ਸਹਿਯੋਗ ਦੇ ਨਾਲ ਮਹਾਨ ਕੀਰਤਨ ਸਮਾਗਮ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਕਰਵਾਇਆ ਜਾ ਰਿਹਾ ਹੈ। ਪੂਰੀ ਹੀ ਸੁਸਾਇਟੀ, ਪ੍ਰਧਾਨ ਪਰਮਿੰਦਰ ਸਿੰਘ ਖਾਲਸਾ ਜੀ, ਰਵਿੰਦਰ ਸਿੰਘ ਬੇਦੀ ਜੀ, ਸਰਪ੍ਰਸਤ ਐਡਵੋਕੇਟ ਸੁਰਿੰਦਰਪਾਲ ਸਿੰਘ ਸੂਰੀ ਜੀ, ਭਾਈ ਦਵਿੰਦਰਪਾਲ ਸਿੰਘ ਜੀ, ਭੁਪਿੰਦਰ ਸਿੰਘ ਮਿੰਕੂ ਜੀ ਅਤੇ ਰਣਵੀਰ ਸਿੰਘ ਖਾਂਬਾ ਜੀ, ਜੋ ਸੁਸਾਇਟੀ ਦੇ ਸਮੂਹ ਮੈਂਬਰ ਪਿਛਲੇ 24 ਸਾਲ ਤੋਂ ਲਗਾਤਾਰ ਇਹ ਸਮਾਗਮ ਉਲੀਕ ਰਹੇ ਨੇ, ਸਾਰੇ ਹੀ ਵਧਾਈ ਦੇ ਪਾਤਰ ਨੇ। ਔਰ ਇਹ ਸਾਰੀ ਸੰਗਤ ਨੂੰ ਇਕੱਠਾ ਕਰਕੇ ਬਹੁਤ ਹੀ ਰਸ ਭਿੰਨਾ ਕੀਰਤਨ ਕੀਤਾ ਜਾਂਦਾ ਸੁਸਾਇਟੀ ਵੱਲੋਂ। ਸੁਸਾਇਟੀ ਤੋਂ ਇਲਾਵਾ ਦੋ ਹਜ਼ੂਰੀ ਰਾਗੀ ਜਥੇ, ਭਾਈ ਲਖਵਿੰਦਰ ਸਿੰਘ ਜੀ ਅਤੇ ਭਾਈ ਜਬਰਤੋਰ ਸਿੰਘ ਜੀ ਦਾ ਹਜ਼ੂਰੀ ਰਾਗੀ ਜੱਥਾ ਉਚੇਚੇ ਤੌਰ ਤੇ ਗੁਰਦੁਆਰਾ ਸਾਹਿਬ ਵਿੱਚ ਕੀਰਤਨ ਸਮਾਗਮ ਵਿੱਚ ਪਹੁੰਚ ਰਿਹਾ ਹੈ। ਸਾਰੀ ਹੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਇਸ ਕੀਰਤਨ ਸਮਾਗਮ ਦਾ ਹਿੱਸਾ ਲਓ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਕੋਟਾਨ ਕੋਟ ਸ਼ੁਕਰ ਹੈ। ਇਸ ਇਲਾਕੇ ਦੇ ਵਿੱਚ ਗੁਰੂ ਰਾਮਦਾਸ ਕੀਰਤਨ ਜਥੇ ਦੇ ਮੈਂਬਰ ਸਾਹਿਬਾਨ ਬੜੇ ਪਿਆਰ ਨਾਲ ਨਿਸ਼ਕਾਮ ਸੇਵਾ ਪਿਛਲੇ 24 ਸਾਲਾਂ ਤੋਂ ਨਿਭਾ ਰਹੇ ਹਨ। ਸ਼ਾਇਦ ਇਸੇ ਕਰਕੇ ਗੁਰੂ ਨੇ ਹੋਰ ਸੇਵਾ ਬਖਸ਼ੀ ਹੈ। ਜਥੇ ਦੀ ਇੱਕ ਸ਼ਾਖਾ ਜਿਹੜੀ ਹੈ, 2 ਮਈ 2024 ਤੋਂ ਕੈਨੇਡਾ ਵਿੱਚ ਵੀ ਕੀਰਤਨ ਦੀ ਸੇਵਾ ਸ਼ੁਰੂ ਕਰ ਚੁੱਕੀ ਹੈ, ਜਿੱਥੇ ਹਰ ਸ਼ੁੱਕਰਵਾਰ ਨੂੰ ਜਥੇ ਵੱਲੋਂ ਸੇਵਾ ਕੀਤੀ ਜਾਂਦੀ ਹੈ। ਕੀਰਤਨ ਤੋਂ ਇਲਾਵਾ ਜੋ ਕੋਈ ਕਿਸੇ ਦਾ ਲੋੜਵੰਦ ਦੀ ਸੇਵਾ ਕਰਨੀ ਹੋਵੇ, ਉਹ ਵੀ ਜਥੇ ਵੱਲੋਂ ਸੇਵਾ ਕੀਤੀ ਜਾਂਦੀ ਹੈ। ਅਸੀਂ ਜੋ ਵੀ ਕੀਰਤਨ ਦੀ ਸੇਵਾ ਕਰਦੇ ਨਿਸ਼ਕਾਮ ਹੈ। ਜਿੱਥੇ ਵੀ ਸਾਨੂੰ ਕੋਈ ਯਾਦ ਕਰੇ, ਲੁਧਿਆਣੇ ਕਿਸੇ ਕੋਨੇ 'ਚ ਤੇ ਜਾਂ ਲੁਧਿਆਣੇ ਨੇੜੇ ਦੇ ਸ਼ਹਿਰਾਂ 'ਚ, ਉੱਥੇ ਯਾਦ ਕਰੇ, ਅਸੀਂ ਪਹੁੰਚਦੇ ਹਾਂ। ਜਥੇ ਵੱਲੋਂ ਤਕਰੀਬਨ ਹਰ ਸ਼ਨੀਵਾਰ ਨੂੰ ਸ਼ਾਮ ਨੂੰ 2 ਘੰਟੇ ਕੀਰਤਨ ਦੀ ਸੇਵਾ ਕੀਤੀ ਜਾਂਦੀ ਹੈ। ਸੋ ਸੰਗਤਾਂ ਦਾ ਬੜਾ ਪਿਆਰ ਮਿਲ ਰਿਹਾ ਹੈ। ਸੱਚੇ ਪਾਤਸ਼ਾਹ ਦਾ ਬੜਾ ਸ਼ੁਕਰ ਹੈ ਕਿ ਅਸੀਂ ਜਥੇ ਵੱਲੋਂ ਇਹ ਅਰਦਾਸ ਹੈ, ਸਾਰੀ ਮਨੁੱਖਤਾ ਨੂੰ ਪਿਆਰ ਬਖਸ਼ੇ, ਭਾਈਚਾਰਾ ਬਖਸ਼ੇ, ਇੱਕ ਦੂਜੇ ਸਨਮਾਨ ਬਖਸ਼ੇ, ਸੁਖੀ ਵਸੇ, ਚੜ੍ਹਦੀਆਂ ਕਲਾਂ ਬਖਸ਼ੇ। ਇਹ ਸੱਚੇ ਪਾਤਸ਼ਾਹ ਦੇ ਅਰਦਾਸ ਹੈ। ਜਿਵੇਂ ਕਿ ਆਪ ਅਰਦਾਸ ਕਰਦੇ ਅਖੀਰ ਤੇ ਹਰ ਗੁਰਦੁਆਰੇ ਹਰ ਸਿੱਖ ਅਰਦਾਸ ਕਰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਸਾਰੀ ਮਨੁੱਖਤਾ ਤੇ ਕਿਰਪਾ ਕਰੇ, ਭਾਈਚਾਰਾ ਵਧਾਵੇ। ਸੋ ਇਹ ਅਰਦਾਸ ਹੈ, ਮਿਹਰ ਕਰੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮਦਾਸ ਕੀਰਤਨੀ ਜੱਥੇ ਵੱਲੋਂ ਗੁਰਦੁਆਰਾ ਦਸ਼ਮੇਸ਼ ਸਿੰਘ ਸਭਾ ਦੀ ਸਮੂਹ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਮਹਾਨ ਕੀਰਤਨ ਸਮਾਗਮ 9 ਅਕਤੂਬਰ 2024 ਦਿਨ ਬੁੱਧਵਾਰ ਨੂੰ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਦੋ ਹਜ਼ੂਰੀ ਰਾਗੀ ਜੱਥੇ ਭਾਈ ਲਖਵਿੰਦਰ ਸਿੰਘ ਜੀ ਅਤੇ ਭਾਈ ਜਬਰਤੋਰ ਸਿੰਘ ਜੀ ਦਾ ਹਜ਼ੂਰੀ ਰਾਗੀ ਜੱਥਾ ਉਚੇਚੇ ਤੌਰ ਤੇ ਦਰਬਾਰ ਸਾਹਿਬ ਤੋਂ ਪਹੁੰਚ ਰਿਹਾ ਹੈ। ਇਸ ਤੋਂ ਇਲਾਵਾ ਗੁਰੂ ਰਾਮਦਾਸ ਸੁਸਾਇਟੀ ਵੱਲੋਂ ਵੀ ਕੀਰਤਨ ਖੁਦ ਕੀਤਾ ਜਾਏਗਾ। ਇਸ ਵਿੱਚ ਜਿਹੜੇ ਕਮੇਟੀ ਦੇ ਪ੍ਰਧਾਨ ਪਰਮਿੰਦਰ ਸਿੰਘ ਖਾਲਸਾ, ਸੈਕਟਰੀ ਰਵਿੰਦਰ ਸਿੰਘ ਬੇਦੀ, ਸਰਪ੍ਰਸਤ ਸਰਦਾਰ ਐਡਵੋਕੇਟ ਸੁਰਿੰਦਰਪਾਲ ਸਿੰਘ ਸੂਰੀ ਜੀ, ਖਜ਼ਾਨਚੀ ਦਵਿੰਦਰਪਾਲ ਸਿੰਘ ਜੀ ਅਤੇ ਭੁਪਿੰਦਰ ਸਿੰਘ ਮਿੰਕੂ ਵੱਲੋਂ ਖਾਸ ਤੌਰ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹ ਪਿਛਲੇ 24 ਸਾਲ ਤੋਂ, ਸੰਨ 2001 ਤੋਂ ਹਰ ਸਾਲ ਬੜੀ ਹੀ ਸ਼ਰਧਾ ਭਾਵਨਾ ਤੇ ਉਤਸ਼ਾਹ ਨਾਲ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਤੇ ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਇਸ ਸਮਾਗਮ ਵਿੱਚ ਹਿੱਸਾ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਾਨੂੰ ਬਲ ਬੁੱਧੀ ਬਖਸ਼ੀ ਹੈ, ਸੇਵਾ ਬਖਸ਼ੀ ਹੈ, ਗੁਰੂ ਰਾਮਦਾਸ ਕੀਰਤਨ ਜੱਥਾ ਲੁਧਿਆਣੇ ਦੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ 2000 ਜਨਵਰੀ ਤੋਂ ਇਹ ਲਗਾਤਾਰ ਪ੍ਰੋਗਰਾਮ ਜਿਹੜੇ ਗੁਰਬਾਣੀ ਦੇ ਕਰ ਰਹੇ ਨੇ, ਨਿਸ਼ਕਾਮ ਸੇਵਾ। ਜਿਸ ਗੁਰਮੁਖ ਪਿਆਰੇ ਨੇ ਲੁਧਿਆਣੇ 'ਚ ਕਿਤੇ ਵੀ ਜਾਂ ਲੁਧਿਆਣੇ ਨੇੜੇ ਤੇੜੇ ਇਹ ਹੁਕਮ ਦਿੰਦਾ ਹੈ ਤੇ ਨਿਸ਼ਕਾਮ ਹਾਜ਼ਰ ਹੋ ਕੇ ਸੇਵਾ ਕਰਦੇ ਨੇ। ਸੱਚੇ ਪਾਤਸ਼ਾਹ ਨਾਲ ਜੋੜਨਾ ਹੈ, ਸਾਰੇ ਨਾਮ ਸਿਮਰਨ ਕਰਾਉਣਾ ਹੈ ਤੇ ਸਾਰੇ ਨਾਲ ਪਿਆਰ ਬਣਾਉਣਾ ਹੈ, ਭਾਈਚਾਰਾ ਵਧਾਉਣਾ ਹੈ। ਵੈਸੇ ਤਾਂ ਇਹ ਜੱਥਾ ਹਰ ਸ਼ਨੀਵਾਰ ਸ਼ਾਮ ਨੂੰ 2 ਘੰਟੇ ਕੀਰਤਨ ਦੀ ਸੇਵਾ ਕਰਦਾ ਹੈ। ਜੱਥੇ ਵਿੱਚ ਸਾਰੇ ਹੀ ਜਿਹੜੇ ਮੈਂਬਰ ਨੇ ਉਹ ਕੀਰਤਨੀਏ ਨੇ। ਕੁਛ ਸਾਡੇ ਮੈਂਬਰ ਸਾਹਿਬਾਨ ਤਾਂ ਹੁਣ ਦੇਸ਼ ਵਿਦੇਸ਼ ਵਿੱਚ ਕੀਰਤਨ ਦੀ ਸੇਵਾ ਨਿਭਾ ਰਹੇ ਹਨ, ਜਿਵੇਂ ਕਿ ਸਾਡੇ ਬੀਬੀ ਕਮਲਜੀਤ ਕੌਰ ਖਾਂਬਾ, ਭਾਈ ਜਗਜੀਤ ਸਿੰਘ ਜੀ, ਜਿਹੜੇ ਕਿ ਤਕਰੀਬਨ ਸਾਰਾ ਸਾਲ ਹੀ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਜੱਥਾ ਉਹ ਜਾਂਦੇ ਨੇ ਤੇ ਕੀਰਤਨ ਦੀ ਸੇਵਾ ਕਰਦੇ ਨੇ। ਸਾਲ ਦੇ ਅਖੀਰ ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਨਾਨਕਸ਼ਾਹੀ ਗਿਣਤੀ ਮੁਤਾਬਕ ਇਹ ਮਨਾਇਆ ਜਾਂਦਾ ਹੈ। ਜੱਥੇ ਵੱਲੋਂ ਫੈਸਲਾ ਕੀਤਾ ਗਿਆ ਹੈ ਹਰ ਸਾਲ 9 ਅਕਤੂਬਰ ਦੀ ਡੇਟ ਫਿਕਸ ਕੀਤੀ ਗਈ ਹੈ ਤੇ ਉਸੇ ਦਿਨ ਇਹ ਜਿਹੜਾ ਕੀਰਤਨ ਸਮਾਗਮ ਕਦੇ 2 ਦਿਨ ਬਾਅਦ, 3 ਦਿਨ ਬਾਅਦ, ਇਸ ਤਰ੍ਹਾਂ ਜਿਸ ਤਰ੍ਹਾਂ ਮੌਕਾ ਆਵੇ, ਸਾਦਾ ਤੌਰ ਤੇ ਮਨਾਇਆ ਜਾਂਦਾ ਹੈ। ਬਹੁਤਾ ਕੋਈ ਤਾਮਝਾਮ ਨਹੀਂ ਹੁੰਦਾ। ਤੇ ਸੰਗਤਾਂ ਦਾ ਬਹੁਤ ਪਿਆਰ ਮਿਲਿਆ ਹੈ, ਬਹੁਤ ਉਤਸ਼ਾਹ ਮਿਲਿਆ ਹੈ। ਲੁਧਿਆਣੇ ਸਾਰੇ ਵੱਡੇ ਗੁਰਦੁਆਰਿਆਂ, ਜਿਵੇਂ ਦੁੱਖ ਨਿਵਾਰਨ ਸਾਹਿਬ, ਕਲਗੀਧਰ ਸਾਹਿਬ, ਬਾਬਾ ਦੀਪ ਸਿੰਘ ਜੀ ਤੇ ਰਾਏਕੋਟ ਇਤਿਹਾਸਿਕ ਗੁਰਦੁਆਰੇ ਵਿੱਚ ਫਲਾਈ ਸਾਹਿਬ ਦੇ ਸਾਰੀ ਜਗ੍ਹਾ ਤੇ ਜਥੇ ਨੇ ਹਾਜ਼ਰੀਆਂ ਲਗਵਾਈਆਂ ਹਨ। ਅਸੀਂ ਸਾਰੀਆਂ ਸੰਗਤਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜੋ ਸਾਨੂੰ ਸਹਿਯੋਗ ਦਿੰਦੀਆਂ ਨੇ, ਪਿਆਰ ਦਿੰਦੀਆਂ ਨੇ। ਖਾਸ ਤੌਰ ਤੇ ਸ਼ੁਰੂ ਤੋਂ ਹੀ ਜਿਹੜਾ ਸਹਿਯੋਗ ਸਾਨੂੰ ਦਸ਼ਮੇਸ਼ ਸਿੰਘ ਸਭਾ ਜੀ ਔਰ ਵਿਕਾਸ ਸਾਹਿਤ ਕਮੇਟੀ ਤੋਂ ਬਹੁਤ ਪਿਆਰ ਮਿਲਿਆ ਹੈ, ਬਹੁਤ ਸਹਿਯੋਗ ਮਿਲਿਆ ਹੈ, ਹਰ ਤਰ੍ਹਾਂ ਸੇ ਉਹਨਾਂ ਤੋਂ ਮਿਲਦਾ ਹੈ। ਸੱਚੇ ਪਾਤਸ਼ਾਹ ਇਸ ਕਮੇਟੀ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਸੱਚੇ ਪਾਤਸ਼ਾਹ ਮਿਹਰ ਕਰੇ, ਸਾਰੀ ਸ੍ਰਿਸ਼ਟੀ ਤੇ, ਸਾਰੇ ਭਾਈਚਾਰੇ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖੇ, ਆਵਿਆਂ ਬੁਰਾਈਆਂ ਬਚਾਵੇ, ਕਸ਼ਟਾਂ ਤੋਂ ਬਚਾਵੇ, ਸਭ ਨੂੰ ਸੁੱਖ ਬਖਸ਼ੇ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।